ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਸੂਬੇ ਦੀ ਸਿਹਤ ਪ੍ਰਣਾਲੀ ਨੂੰ ਡਿਜੀਟਲ ਤੇ ਆਧੁਨਿਕ ਦੌਰ ਨਾਲ ਜੋੜਦਿਆਂ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦਾ ਫੁਲੀ ਈ ਹਸਪਤਾਲ ਵਿੱਚ ਉਦਘਾਟਨ ਕੀਤਾ ਜਿਸ ਤੋਂ ਬਾਅਦ ਨਾਲ ਹੀ ਉਹਨਾਂ ਨੇ ਮੁੱਖ ਮੰਤਰੀਜ਼ ਮਰੀਜ਼ ਸਹਾਇਤਾ ਕੇਂਦਰ ਨੂੰ ਵੀ ਮਰੀਜ਼ਾਂ ਦੇ ਲਈ ਸਮਰਪਿਤ ਕੀਤਾ ਸਤ ਮントਰੀ ਨੇ ਇਸ ਮੌਕੇ ਤੇ ਕਿਹਾ ਕਿ ਹੁਣ ਰਜਿੰਦਰਾ ਹਸਪਤਾਲ ਵਿਖੇ ਮਰੀਜ਼ਾਂ ਨੂੰ ਤੇਜ਼ ਪਾਰਦਰਸ਼ੀ ਤੇ ਆਸਾਨ ਸਿਹਤ ਸੇਵਾ ਪ੍ਰਦਾਨ ਹੋਵੇਗੀ ਅਤੇ ਸੂਬੇ ਦੇ ਲੋਕਾਂ ਨੂੰ ਉੱਤਮ ਸਿਹਤ ਸੇਵਾ ਪਹੁੰਚਾਉਣ ਲਈ ਜਲਦੀ ਹੀ ਇਹ ਪ੍ਰਣਾਲੀ ਸੂਬੇ ਦੇ ਨਾਲ ਬਾਕੀ ਸਾਰੇ ਜ਼ਿਲ੍ਹੇ ਹਮ ਤੇ ਸਬ ਡਿਵੀਜ਼ਨ ਹਸਪਤਾਲਾਂ 'ਚ ਵੀ ਸ਼ੁਰੂ ਕੀਤੀ ਜਾਵੇਗੀ। ਜੀ ਸਰ ਜੀ ਪਟਿਆਲਾ ਰਜਿੰਦਰਾ ਹਸਪਤਾਲ ਦੇ ਸੰਪਰਦਨ ਇਹ ਇੱਕ ਨਵੀਂ ਸ਼ੁਰੂਆਤ ਹੈ ਇਹ ਮੈਨੂੰ ਲੱਗਦਾ ਵੀ ਪੂਰੇ ਦੇਸ਼ ਦੇ ਵਿੱਚ ਪਹਿਲਾ ਇਨੀਸ਼ੀਏਟਿਵ ਹੈ। ਜਿੱਥੇ ਅਸੀਂ ਇੱਕ ਪੇਸ਼ੀਐਂਟ ਫੈਸਿਲਿਟੇਸ਼ਨ ਸੈਂਟਰ ਇੱਕ ਮਰੀਜ਼ ਸਹਾਇਤਾ ਕੇਂਦਰ ਨੂੰ ਆਪਾਂ ਕਹਿ ਸਕਦੇ ਆ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਕਿਸਮ ਦਾ ਜਿਹੜਾ ਹੈਗਾ ਉਪਰਾਲਾ ਹੈਗਾ ਇਹਦੇ ਨਾਲ ਕੀ ਹੈ ਕਿ ਜਦੋਂ ਕੋਈ ਪਿੰਡ ਦਾ ਬੰਦਾ ਆਉਂਦਾ ਇੱਥੇ ਉਹ ਵਿਚਾਰਾ ਪੜਿਆ ਲਿਖਿਆ ਨਹੀਂ ਹੁੰਦਾ ਉਹਨੂੰ ਤਾਂ ਪਤਾ ਵੀ ਮੇਰੇ ਪੇਟ 'ਚ ਦਰਦ ਹੈ ਉਹਨੂੰ ਇਹ ਨਹੀਂ ਪਤਾ ਵੀ ਮੇਰੇ ਗੁਰਦੇ ਖਰਾਬ ਹੈ ਮੇਰੇ ਜਿਹੜੀ ਹੈਗੀ ਆ ਖਾਣੇ ਵਾਲੀ ਆਤੜੀਆਂ ਖਰਾਬ ਹੈ ਜਾਂ ਕੋਈ ਹੋਰ ਬਿਮਾਰੀ ਆ ਤੇ ਉਹਨੂੰ ਸਮਝ ਨਹੀਂ ਆਦੀ ਵੀ ਮੈਂ ਜਾਣਾ ਕਿੱਥੇ ਆ ਮੈਂ ਕਿਹੜੇ ਕਵਰੇਜ ਜਾਣਾ ਇਥੋਂ ਮਰੀਜ਼ ਕਹਿ ਦਿੰਦੇ ਆ अच्छा फिर ਉੱਥੇ ਜਾਂਦਾ ਬੰਦਾ ਕਿਸੇ ਬੰਦੇ ਨੂੰ ਕੋਈ ਡਾਕਟਰ ਕਹਿ ਦਿੰਦਾ ਕਿ ਤੁਹਾਡਾ ਆਪਰੇਸ਼ਨ ਹੋਣਾ ਹੈ ਇੱਕ ਤਾਂ ਬ੍ਰੀਚ ਪਹਿਲੇ ਘਬਰਾਇਆ ਹੁੰਦਾ ਫਿਰ ਉਹਨੂੰ ਕਹਿ ਦੇਵੇ ਤੇਰਾ ਆਪਰੇਸ਼ਨ ਹੋਣਾ ਉਹ ਹੋਰ ਘਬਰਾ ਜਾਂਦਾ ਅੱਛਾ ਉਹਨੇ ਪਹਿਲਾਂ ਟੈਸਟ ਵੀ ਕਰਾਣੇ ਆ ਉਸ ਤੋਂ ਬਾਅਦ ਉਹਨੇ ਮੈਡੀਕਲ ਫਿਟਨੈਸ ਲੈਣੀ ਆ ਫਿਰ ਉਹਨੇ ਨਸਟੀਜ਼ੀਆ ਦੀ ਫਿਟਨੈਸ ਲੈਣੀ ਆ ਇਹ ਸਾਰੇ ਕੰਮ ਸਾਡਾ ਸਟਾਫ ਕਰਾ ਕੇ ਦੇਵੇਗਾ ਇਦੇ ਨਾਲ ਨਾਲ ਜਿਹੜਾ ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ ਹੈ ਉਹ ਇਹਦੇ ਨਾਲ ਹੋਰ ਅੱਛੇ ਹੋਣਗੇ ਕਿਉਂਕਿ ਜਦੋਂ ਸਾਡੇ ਡਾਕਟਰਸ ਨਰਸਸ ਜਾ ਕੇ ਉਹਨਾਂ ਦੀ ਮਦਦ ਕਰਨਗੇ ਉਹਨਾਂ ਦੇ ਆਪਸ ਦੇ ਵਿੱਚ ਰਿਸ਼ਤੇ ਵੀ ਬਿਹਤਰ ਹੋਣਗੇ ਜਿਆਦਾ ਕੋਰਡੀਅਲ ਹੋਣਗੇ ਸੋ ਇਹਦੇ ਬਹੁਤ ਸਾਰੇ ਬੈਨੀਫਿਟਸ ਹੋਣਗੇ ਅਸੀਂ ਇਹ ਸਾਡਾ ਇੱਕ ਪਾਇਲਟ ਪ੍ਰੋਜੈਕਟ ਹੈ ਤੇ ਡਾਕਟਰ ਸੀਮਾ ਡਾਕਟਰ ਦੇਬਾਲੀ ਜਿਹੜੇ ਇਹ ਇੱਥੇ ਟੀਚਰਸ ਵੀ ਆ ਤੇ ਇਹਦੇ ਨਾਲ ਨਾਲ ਇਹ ਹਸਪੀਟਲ ਐਡਮਿਨਿਸਟ੍ਰੇਸ਼ਨ ਦੇ ਐਕਸਪਰਟ ਵੀ ਆ ਤੇ ਇਹਨਾਂ ਦੀ ਐਕਸਪਰਟਿਸ ਦਾ ਵੀ ਫਾਇਦਾ ਹੋਏਗਾ ਜਿਹੜੇ ਬੱਚੇ ਹੈਗੇ ਆ ਉਹਨਾਂ ਦੇ ਵਿੱਚ ਕੰਪੈਸ਼ਨ ਐਮਪੈਥੀ ਜੋ ਇੱਕ ਨਰਸਿੰਗ ਤੇ ਮੈਡੀਕਲ ਸਟੂਡੈਂਟ ਚਾਹੀਦੀ ਹੁੰਦੀ ਆ ਜਦੋਂ ਸੇਵਾ ਕਰਨਗੇ ਇਸ ਤੋਂ ਸਵਾਇ ਜਿਹੜੇ ਆਰਟਸ ਕੋਰਸ ਵਿੱਚ ਪੜ੍ਹਦੇ ਸੀ ਉਹਨਾਂ ਨੂੰ ਬੈਚਸ ਵਿੱਚ ਬੁਲਾਵਾਂਗੇ ਉਹ ਆ ਕੇ ਇੱਥੇ ਹਸਪੀਟਲ ਦੇ ਵਿੱਚ ਸਾਡੇ ਨਾਲ ਇੰਟਰਨਸ਼ਿਪ ਕਹਿੰਦੇ ਆ ਉਹਨੂੰ ਟਰਨਸ਼ਿਪ ਕਰਕੇ ਉਹਨਾਂ ਬੱਚਿਆਂ ਦੇ ਵਿੱਚ ਵੀ ਨਾਲ ਅਸੀਂ ਉਹਨਾਂ ਨੂੰ ਫਸਟ ایڈ ਦੀ ਟ੍ਰੇਨਿੰਗ ਦੇਵਾਂਗੇ ਸਰ ਕਿੰਨਾ ਖਰਚਾ ਆ ਚੁੱਕਾ ਹੈ ਦੇ ਉੱਪਰ ਇਹ ਪੰਜਾਬ ਕਿੰਗਸ ਨੇ ਸਾਨੂੰ ਬਣਾ ਕੇ ਦਿੱਤਾ ਸਾਰਾ ਆਪਰੇਟ ਅਸੀਂ ਕਰਾਂਗੇ ਸੋ ਸਾਰੀ ਕੋਸਟ ਉਹਨਾਂ ਨੇ ਬੀਅਰ ਕੀਤੀ ਹੈ ਦੀ ਕੰਸਟ੍ਰਕਸ਼ਨ ਸਾਰੇ ਕੋਸਟ ਹੈ ਪੰਜਾਬ ਕਿੰਗਸ ਜਿਹੜੇ ਹੈਗੇ ਉਹਨਾਂ ਨੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਇਹ ਐਨ ਜੀਓ ਨੇ ਬਹੁਤ ਅੱਛੇ ਐਗਜ਼ਾਮਪਲ ਸੈੱਟ ਕੀਤੇ ਹੈ ਔਰ ਸਾਡੇ ਪਟਿਆਲਾ ਫਾਊਂਡੇਸ਼ਨ ਤੇ ਬਹੁਤ سارے ਸਕੂਲ ਤੇ ਦੂਜੇ ਬੰਦੇ ਉਹ ਆਲਰੇਡੀ ਮੈਨੂੰ ਕੱਲ ਆ ਕੇ ਮਿਲ ਕੇ versus what ਇੱਕ ਵਧੀਆ ਕੈਫੇਟੇਰੀਆ ਬਣਾ ਦਿੰਨੇ ਆ ਇੱਕ ਅਸੀਂ ਜਿਹੜਾ ਉਧਰ ਤੁਹਾਡਾ ਜਿੱਥੇ ਇੱਕ ਮਿਲਕ ਦਾ ਹੈਗਾ ਬੂਥ ਇਹਨਾਂ ਦਾ ਉਹਦੇ ਨਾਲ ਪੇਸ਼ੈਂਟਸ ਵਾਸਤੇ ਵੀ ਇੱਕ ਜਿਹੜੀ ਹੈਗੀ ਅਲਟਰਾ ਮਾਡਰਨ ਜਿਹੜੀ ਸਾਫ ਸੁਥਰੇ ਖਾਣੇ ਦੀ ਜਿੱਥੇ ਬਹੁਤ ਵਧੀਆ ਖਾਣਾ ਜਿਹਦਾ ਸ਼ੂਗਰ ਦੇ ਮਰੀਜ਼ ਨੂੰ ਕੀ ਖਾਣਾ ਚਾਹੀਦਾ ਬਲੱਡ ਪ੍ਰੈਸ਼ਰ ਦੇ ਮਰੀਜ਼ ਨੂੰ ਜਿਹੜੇ ਗੁਰਦੇ ਖਰਾਬ ਹੈ ਤਾਂ ਕੀ ਖਾਣਾ ਉਹ ਸਾਰੀ ਜਿਹੜੀ ਉਹਦੇ ਚ ਗਾਈਡਲਾਈਨਸ ਵੀ ਹੋਏਗੀ ਫੂਡ ਵੀ ਅਵੇਲੇਬਲ ਹੋਏਗਾ ਔਰ ਬਹੁਤ ਰੀਜ਼ਨੇਬਲ ਰੇਟ ਤੇ ਹੋਵੇਗਾ ਪੰਜਾਬ ਦੇ ਹੋਰ ਕਿਹੜੇ ਕਿਹੜੇ ਹਸਪਤਾਲ ਜਿਹਾ ਸੁਵਿਧਾ ਦੇਵੇ ਇਹ ਸਾਰੇ ਜਲਾ ਹਸਪਤਾਲ ਚ ਬਣੇਗਾ ਉਸ ਤੋਂ ਬਾਅਦ ਦੇਖੋ ਪੇਸ਼ੈਂਟਸ ਖੁਸ਼ ਆ ਇਹਦਾ ਪੇਸ਼ੈਂਟ ਇੱਥੇ ਬਾਹਰ ਬੈਠੇ ਹੁੰਦੇ ਸੀ ਐਮਰਜੈਂਸੀ ਦੇ ਜਦ ਤੁੱਪ ਜਾਂ ਰੱਖ ਥੱਲੇ ਬੈਠੇ ਹੁੰਦੇ ਸੀ ਹੁਣ ਅੰਦਰ 에어 ਕੰਡੀਸ਼ਨ ਐਨਵਾਇਰਨਮੈਂਟਸ ਬੈਠੇ ਆ ਲੋਕ ਦਵਾਈ ਆਰਾਮ ਨਾਲ ਬੈਠੇ ਹੋਏ ਆਪਣੀ 바ਰੀ ਸਰ ਉਹਨਾਂ ਦਾ ਟੋਕਨ ਆਉਂਦਾ ਤੇ ਆਪਣੀ ਦਵਾਈ ਲੈਂਦਾ ਸਰ ਮੈਡੀਸਿਨ ਕਿਹੜੀ ਕਿਹੜੀ ਅਵੇਲੇਬਲ ਹੋ ਗਈ ਹੈ ਮੈਡੀਸਨ ਇੱਥੇ ਸਾਰੀਆਂ ਬਲੇ ਹੋ ਰੋਣ ਗਿਆ A to Z ਹੋਲੀ ਹੋਲੀ ਜਿਹੜੀਆਂ ਸਾਰੀਆਂ ਅਪਲਾਈਂਸਸ ਆ ਕਿਸੇ ਨੇ ਬੋਡੇ ਬਦਲਿਆ ਕਿਸੇ ਦੇ ਸਟੈਂਡ ਪੈਣਾ ਉਹ ਵੀ ਸਾਰਾ ਇੱਥੇ ਬਦਲੇ ਬਲੋ ਸਰ ਕਈ ਮਰੀਜ਼ਾਂ ਨੂੰ ਬਾਹਰ ਤੋਂ ਡਾਕਟਰ ਦਵਾਈ ਲਿਖਦੇ ਨੇ ਉਹ ਵੀ ਅਵੇਲੇਬਲ ਨਹੀਂ ਮਿਲਣੀਆਂ ਹੁੰਦੀਆਂ ਦੇਖੋ ਅਜੇ ਅਸੀਂ ਸਕੈਂਡਰੀ ਕੇਅਰ ਦੇ ਵਿੱਚ 100% ਮੈਡੀਸਨ ਫ੍ਰੀ ਹੈ ਪ੍ਰਾਇਮਰੀ ਕੇਅਰ 100% ਮੈਡੀਸਨ ਫ੍ਰੀ ਹੈ ਜਿਹੜੀ ਸਾਡੀ ਐਸੈਂਸ਼ੀਅਲ ਡਰਗ ਲਿਸਟ ਹੈ ਇੱਥੇ ਅਸੀਂ ਐਮਰਜੈਂਸੀ ਚ ਇੰਟਰੋਡਿਊਸ ਕੀਤਾ ਹੈ ਤੇ ਹੁਣ ਜਦੋਂ 10 ਲੱਖ ਦਾ ਬੀਮਾ ਆ ਗਿਆ ਫਿਰ ਸਾਰਾ ਕੁਝ ਫ੍ਰੀ ਹੋਣਾ ਉਹ ਇਸੇ ਡਰਗ ਸਟੋਰ ਤੋਂ ਮਿਲੇਗਾ ਉਹਨਾਂ ਨੂੰ ਪੈਸੇ ਨਹੀਂ ਦੇਣੇ ਪੈਣਗੇ ਇਹ ਹਸਪੀਟਲ ਵਾਲ